ਟਾਈਮ ਤੇ ਜਿਹੜਾ ਕਿ ਇਹ ਓਪਨ ਸਿਨੇਮਾ ਜਿਹੜਾ ਮਾਰਕੀਟ ਭੰਡਾਰੀਆਂ ਦੀ ਦੇ ਕੋਲ ਹੈ, ਜਿੱਥੇ ਕਿ ਅਸੀਂ ਕੱਲ ਜਿਹੜਾ ਪਾਕਿਸਤਾਨ ਤੇ ਇੰਡੀਆ ਦਾ ਜਿਹੜਾ ਇੱਥੇ ਮੈਚ ਹੋਣ ਜਾ ਰਿਹਾ ਹੈ। ਮੈਚ ਤੁਸੀਂ ਦੇਖ ਸਕਦੇ ਜੇ ਸਕਰੀਨ ਦੇ ਉੱਤੇ ਜਿਹੜਾ ਚੱਲੇਗਾ ਪਾਕਿਸਤਾਨ ਇੰਡੀਆ ਦਾ ਮੈਚ ਹੈ। ਬੈਠਣ ਨੂੰ ਜਗ੍ਹਾ ਤੁਸੀਂ ਦੇਖ ਸਕਦੇ ਜੇ, ਬੈਠਣ ਨੂੰ ਜਗ੍ਹਾ ਇੱਥੇ ਆ। ਕਿੱਡੀ ਸੋਹਣਾ ਸੂਰਤ ਸਿਨੇਮਾ ਛੋਟਾ ਥੀਏਟਰ ਬਣਿਆ ਹੈ। ਇਹ ਜਿਹੜਾ ਜਿਹੜਾ ਅੱਜ ਜਿਹੜੀ ਇਹ ਵਿਕਾਸਦੀਪ ਚੌਧਰੀ ਨਗਰ ਕੌਂਸਲ ਪ੍ਰਧਾਨ ਵੱਲੋਂ ਜਿਹੜੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਕੱਲ ਢਾਈ ਵਜੇ ਪਾਕਿਸਤਾਨ ਤੇ ਇੰਡੀਆ ਦਾ ਮੈਚ ਹੋਣ ਜਾ ਰਿਹਾ ਹੈ। ਵੱਧ ਤੋਂ ਵੱਧ ਜਿਹੜੇ ਦੇਖਣ ਨੂੰ ਤੁਸੀਂ ਇੱਥੇ ਬੈਠੋ, ਆ ਕੇ ਮੈਚ ਵੇਖੋ।
ਇੰਚਾਰਜ।
ਜਿਹੜੇ ਇੱਥੇ ਸਾਡੇ ਨਾਲ ਇੰਚਾਰਜ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨੇ ਵਜੇ ਸਟਾਰਟ ਹੋਵੇਗਾ ਤੇ ਕਿੰਨੇ ਵਜੇ ਮਤਲਬ ਕਿ ਇਹ ਖਤਮ ਹੋਏਗਾ। ਜੀ ਸਰ, ਇਹ ਕਿੰਨੇ ਵਜੇ ਚਾਲੂ ਹੋਵੇਗਾ ਤੇ ਕਿੰਨੇ ਵਜੇ ਖਤਮ ਹੋਏਗਾ?
ਸਭ ਤੋਂ ਪਹਿਲਾਂ ਸਾਡੇ ਪੱਤਰਕਾਰ ਜੀ ਭਗਵਾਨ ਸਹਿਗਲ ਜੀ ਦਾ ਬਹੁਤ ਧੰਨਵਾਦ, ਜੋ ਕਿ ਪਹੁੰਚੇ ਨੇ ਓਪਨ ਥੀਏਟਰ ਵਿੱਚ ਜੀ, ਜੋ ਕਿ ਸਾਡੇ ਪ੍ਰਧਾਨ ਜੀ ਵਿਕਾਸਦੀਪ ਬਹੁਤ ਚੌਧਰੀ ਜੀ ਤੇ ਸਾਡੇ ਨਗਰ ਕੌਂਸਲ ਦੇ ਈਓ ਸਾਹਿਬ, ਸੀਨੀਅਰ ਅਧਿਕਾਰੀ ਦਾ ਜੀ, ਜੋ ਕਿ ਓਪਨ ਥੀਏਟਰ ਡੇਲੀ ਚੱਲਦਾ ਜੀ, ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਡੇਲੀ ਚੱਲਦਾ ਜੀ। ਤੇ ਕੱਲ੍ਹ ਜੀ ਮੈਚ ਹੈ ਜੀ ਚੈਂਪੀਅਨ ਟਰੋਫੀ। ਸਾਰਿਆਂ ਨੂੰ ਅਪੀਲ ਹੈ ਕਿ ਜੀ ਕੱਲ੍ਹ ਦੋ ਵਜੇ ਪਹੁੰਚਣ ਜੀ ਚੈਂਪੀਅਨ ਟਰੋਫੀ ਨੂੰ ਵੇਖਣ ਵਾਸਤੇ। ਇੰਡੀਆ ਪਾਕਿਸਤਾਨ ਦਾ ਮੈਚ ਬਹੁਤ ਜ਼ਬਰਦਸਤ ਮੈਚ ਹੈ ਜੀ। ਪੂਰੇ ਸ਼ਹਿਰ ਨੂੰ ਅਪੀਲ ਹੈ ਕਿ ਪਹੁੰਚਣ ਜੀ ਇਸ ਮੈਚ ਤੇ, ਜੋ ਕਿ ਦੋ ਵਜੇ ਟਾਈਮ ਹੈ ਜੀ, ਜ਼ਰੂਰ ਪਹੁੰਚਣ ਜੀ।
ਇਹ ਤੁਸੀਂ ਦੇਖ ਰਹੇ ਸੀ ਜਿਹੜਾ ਇੱਥੇ ਇੰਚਾਰਜ ਸਾਹਿਬ ਹੈ, ਅਸੀਂ ਉਹਨਾਂ ਨਾਲ ਗੱਲ ਕੀਤੀ ਏ। ਉਹਨਾਂ ਦਾ ਕਹਿਣਾ ਵੀ ਦੋ ਵਜੇ ਪਹੁੰਚੋ, ਢਾਈ ਵਜੇ ਪੂਰਾ ਜਿਹੜਾ ਸਟਾਰਟ ਜਿਹੜਾ ਇੱਥੇ ਮੈਚ ਹੋਵੇਗਾ। ਇਹ ਅਸੀਂ ਫਿਰ ਦੁਹਰਾ ਕੇ ਕਹੀ ਜਾਂਦੇ ਹਾਂ, ਨਗਰ ਕੌਂਸਲ ਦੇ ਪ੍ਰਧਾਨ ਵਿਕਾਸਦੀਪ ਚੌਧਰੀ ਵੱਲੋਂ ਜਿਹੜੀ ਇਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਵੀ ਤੁਸੀਂ ਵੱਧ ਚੜ੍ਹ ਕੇ ਜਿਹੜਾ ਆਪਦਾ ਇੱਥੇ ਥੀਏਟਰ ਸਿਨੇਮੇ ਦੇ ਵਿੱਚ ਪਹੁੰਚੋ ਤੇ ਵੱਧ ਚੜ੍ਹ ਕੇ ਜਿਹੜਾ ਤੁਸੀਂ ਆਪਦਾ ਬੈਠ ਕੇ ਆਨੰਦ ਮਾਣ ਸਕਦੇ ਜੇ।
ਮੈਚ
ਇਹ ਹੈ ਨਗਰ ਕੌਂਸਲ ਵਿਕਾਸਦੀਪ ਚੌਧਰੀ ਵੱਲੋਂ ਅਪੀਲ ਹੈ ਜੀ।
ਮੈਚ ਵੇਖੋ ਜੀ, ਇੰਜੋਏ ਕਰੋ ਜੀ। ਇਸ ਓਪਨ ਥੀਏਟਰ ਦੇ ਜੀ ਸਭ ਨੂੰ ਅਪੀਲ ਹੈ ਜੀ, ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਪਹੁੰਚੋ ਜੀ।
ਇੱਧਰ ਇੱਧਰ ਵਿਖਾ ਦੇ ਦੋ।
ਧੰਨਵਾਦ ਜੀ।
ਚਲੋ।
ਚਲਾ ਪ੍ਰਧਾਨ ਕੋਲ ਚਲੀਏ।